ਥੋੜਾ ਵਿਰੋਧੀ ਧਿਰਤੀ ਗੱਲ ਕਰਨੀ ਚਾਹੁੰਨਾ ਬਾਅਦ ਚ ਆਪਾਂ ਇਸ ਸਪੀਕਰ ਕਾਊਂਟਰ ਦੇ ਉੱਪਰ ਪੂਰੇ ਤੇ ਜਿਹੜੀ ਗੱਲ ਕਰਦੇ ਆ ਇੱਕ ਬਿਕਰਮ ਸਿੰਘ ਮਰਜੀਠੀਆ ਸੀਗਾ ਜਿਹੜਾ ਹਰ ਵੇਲੇ ਜਿਹੜਾ ਬੋਲਦਾ ਰਹਿੰਦਾ ਸੀਗਾ ਮੈਂ ਫੇਰ ਉਹੀ ਗੱਲ ਕਹਿਣਾ ਚਾਹੁੰਗਾ ਕਿ ਬਿਕਰਮ ਸਿੰਘ ਮਰਜੀਠੀਆ ਲਖਮੜਾ ਹੋ ਸਕਦਾ ਹੈ ਬਹੁਤ ਸਾਰੇ ਲੋਕਾਂ ਦੇ ਉਹਦੇ ਨਾਲ মতਪੇੜ ਜਿਹੜਿਆ ਹੋ ਸਕਦੇ ਆ ਪਰ ਬਿਕਰਮ ਸਿੰਘ ਮਰਜੀਠੀਆ ਜੇ ਅੱਜ ਜੇਲ੍ਹੋਂ ਬਾਹਰ ਹੁੰਦਾ ਇਸ ਮਸਲੇ ਦੇ ਉੱਪਰ ਬਿਕਰਮ ਸਿੰਘ ਮਰਜੀਠੀਆ ਨੇ ਸਰਕਾਰ ਜਿਹੜੀ ਆ ਉਹ ਗੋਡਿਆਂ ਭਾਰ ਕੀਤੀ ਹੋਣੀ ਸੀਗੀ ਔਰ ਇਸੇ ਕਰਕੇ ਮਰਜੀਠੀ ਦਾ ਡਰ ਸੀਗਾ ਜਿਹਦੇ ਕਰਕੇ ਉਹਨੂੰ ਇਹੋ ਜੇ ਕੇਸ ਆਏਗਾ ਤੁਸੀਂ ਮੈਨੂੰ ਦੱਸੋ ਵਿਰੋਧੀ ਧਿਰ ਦੇ ਲੀਡਰ ਜਿਹੜੇ ਆ ਮੈਨੂੰ ਦੱਸਣ ਕਿ ਦੇਖੋ ਕਾਂਗਰਸ ਦਾ ਜਿਹੜੀ ਆ ਨਾ ਉਹ ਤਾਂ ਆਪਸ ਦੇ ਵਿੱਚ ਪਾਟੀ ਪਈ ਆ ਉਹਨਾਂ ਦਾ ਤਾਂ ਪਤਾ ਨਹੀਂ ਦੋ ਉਧਰ ਨੇ ਦੋ ਉਧਰ ਨੇ ਮੁੱਖ ਮੰਤਰੀ ਦੀ ਕੁਰਸੀ ਦੀ ਲੜਾਈ ਹੈ ਪਰ ਜੇ ਪੰਜਾਬੀ ਬਚਣਗੇ ਤਾਂ ਫੇਰ ਹੀ ਵੋਟਾਂ ਪਾਉਣਗੇ ਨਾ ਘੱਟੋ ਘੱਟ ਉਹਨਾਂ ਨੇ ਤਾਂ ਲੜਾਈ ਲੜ ਲਓ ਨਾ ਕਾਂਗਰਸੀ ਤਾਂ ਜਿਹੜੇ ਆਪਸ ਦੇ ਵਿੱਚ ਲੜਾਈ ਦੇ ਵਿੱਚ ਮਸ਼ਰੂਫ ਹੈਗੇ ਆ ਦੂਜੇ ਬੰਨੇ ਜੇ ਆਪਾਂ ਗੱਲ ਕਰ ਲਈਏ ਅਕਾਲੀਆਂ ਦੇ ਵੱਲੋਂ ਵਿੱਚੋਂ ਕੱਲਾ ਮਜੀਠੀਆ ਬੋਲਦਾ ਸੀ ਉਹਨਾਂ ਨੇ ਉਹ ਅੰਦਰ ਤੱਕ ਤਾਂ ਤੇ ਅਕਾਲੀਆਂ 'ਚ ਕੋਈ ਬੋਲਣ ਜੋਗਾ ਹੀ ਨਹੀਂ ਰਿਹਾ ਭਾਜਪਾ ਕਿੰਨਾ ਕੁ ਬੋ